ਨੇ ਪਤੀ ਦੇ ਨਾਲ ਮਾਤਾ ਵੈਸ਼ਨੂ ਦੇਵੀ ਮੰਦਿਰ ਮਥਾ ਟੇਕਣ ਲਈ ਜਾਂਦੀ ਹੈ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੁੰਦੀ ਹੈ ਤੇ ਇਸੇ ਲੈਂਡਸਲਾਈਡ ਦੇ ਵਿੱਚ ਉਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਜਿਹੜੀਆਂ ਖੁਸ਼ੀਆਂ ਸੀ ਉਹ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ ਦੱਸਦੀ ਹੈ ਕਿ ਇੱਕ ਮਹੀਨਾ ਹੀ ਇਸ ਵਿਆਹ ਨੂੰ ਹੋਇਆ ਸੀਗਾ ਲड़का ਬਾਰੋ ਆਇਆ ਸੀ ਵਿਦੇਸ਼ ਤੋਂ ਆਇਆ ਸੀ ਬੜੇ ਚਾਹ ਸੀ ਪਰਿਵਾਰ ਦੇ ਤੇ ਲੜਕੇ ਦੇ ਵੀ ਬੜੇ ਚਾਹ ਸੀ ਤੇ ਬੜੇ ਚਾਈ ਚਾਹ ਦੇ ਨਾਲ ਇਹ ਵਿਆਹ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਫਿਰ ਲੜਕਾ ਲੜਕੀ ਜਿਹੜੇ ਹੁਮਨ ਜਾਂਦੇ ਆ ਤੇ ਉੱਥੇ ਹੀ ਇੱਕ ਮਹੀਨੇ ਬਾਅਦ ਜਿਹੜੇ ਆ ਮਾਤਾ ਵੈਸ਼ਨੂ ਦੇਵੀ ਦਰਸ਼ਨਾਂ ਲਈ ਜਾਂਦੇ ਨੇ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੋ ਜਾਂਦੀ ਆ ਤੇ ਇਸ ਲੈਂਡਸਲਾਈਡ ਦੇ ਵਿੱਚ ਇਸ ਲੜਕੀ ਦਾ ਜਿਸ ਦੀ ਉਮਰ 25 ਸਾਲ ਦੱਸੀ ਜਾ ਰਹੀ ਹੈ ਇਸ ਲੜਕੀ ਦੀ ਮੌਤ ਹੋ ਜਾਂਦੀ ਆ ਜਿਸ ਤੋਂ ਕੇ ਪਰਿਵਾਰਕ ਮੈਂਬਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੜੇ ਚਾਹ ਦੇ ਨਾਲ ਕਿਉਂਕਿ ਕਾਫੀ ਸਮੇਂ ਬਾਅਦ ਉਹਨਾਂ ਦਾ ਪਰ ਆ ਵਿਦੇਸ਼ ਤੋਂ ਵਾਪਸ ਆਏ ਸੀ ਬੜੇ ਚਾਹ ਸੀਗੇ ਉਹਨਾਂ ਦੇ ਤੇ ਬੜੇ ਚਾਹੀ ਜਾਈ ਉਹਨਾਂ ਨੇ ਇਹ ਵਿਆਹ ਕੀਤਾ ਸੀ ਸ਼ਗਨਾ ਦੇ ਨਾਲ ਵਿਆਹ ਕੀਤਾ ਸੀ ਹਜੇ ਤਾਂ ਖੁਸ਼ੀਆਂ ਸ਼ੁਰੂ ਹੋਈਆਂ ਸੀ ਤੇ ਰਸਤੇ ਦੇ ਵਿੱਚ ਹੀ ਇਹ ਜਿਹੜੀ ਖਬਰ ਉਹਨਾਂ ਨੂੰ ਮਿਲਦੀ ਹੈ ਤੇ ਭਿਆਨਕ ਹਾਦਸੇ ਦੇ ਵਿੱਚ ਉਸ ਲੜਕੇ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਲੜਕੀ ਵੀ ਆਪਣੇ ਪੇਕੇ ਪਰਿਵਾਰ ਦੇ ਵਿੱਚੋਂ ਇਕੱਲੀ-ਇਕੱਲੀ ਧੀ ਸੀਗੀ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਨੇ ਜਾਣਕਾਰੀ ਦੱਸੀ ਦਿੱਤੀ ਆ ਪੂਰੀ ਕਿ ਕਿਵੇਂ ਇਹ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਹਾਦਸਾ ਹੋਇਆ ਤੇ ਇੱਕ ਮਹੀਨਾ ਹੀ ਹਜੇ ਵਿਆਹ ਨੂੰ ਹੋਇਆ ਸੀ ਤੇ ਪੂਰੀ ਜਾਣਕਾਰੀ ਜਿਹੜੇ ਉਹਨਾਂ ਦੇ ਵੱਲੋਂ ਦਿੱਤੀ ਗਈ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਪਰ ਇਹ ਕਿੰਨਾ ਹਜੇ ਵਿਆਹ ਨੂੰ ਹੋਇਆ ਵਾ ਵਿਆਹ ਹੁੰਦੇ ਵਗੇ ਹੀ ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਧਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਜੱਟ ਕਿਤੇ ਇਹ ਸਾਡੀ ਭਾਬੀ ਦੀ ਦਿੱਤ ਹੋਈ ਹੈ ਸਭ ਤੋਂ ਛੋਟੀ ਭਾਬੀ ਦੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀਗੀ ਤੇ ਚਾਹੇ ਪੂਰੇ ਟਾਈਮ ਸਾਡੇ ਹਾਂਜੀ ਹਾਂਜੀ ਭਾਈ ਸਾਡੇ ਚਾਹ ਬਣੀ ਆ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ ਪਹਿਲੀ ਵਾਰੀ ਤੂੰ ਮਾਰਾ ਦੇ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕਹੇਗੀ ਮੇਰੀ ਧੀ ਆਈ ਆ ਤੂੰ ਮਾਤਾ ਨੂੰ ਜਾ ਕੇ ਦਰਸ਼ਨ ਵੀ ਨਹੀਂ ਦਿੱਤੇ ਮਾਰਾ ਨੇ ਮਨਜ਼ੂਰੀ ਨਹੀਂ ਪਾਈ ਹੋਏ ਜਿਹੜੀ ਅਗਲੀ ਵਾਰੀ ਆ ਗਈ ਕੋਈ ਭਾਈ ਤੁਰੇ ਦੇ 5 ਵਜੇ ਨੂੰ ਤੁਰੇ 10:00 11:00 ਵਜੇ ਤੱਕ ਆ ਜੇ ਹੈ ਗਾਸ ਤੁਹਾਨੂੰ ਨਹੀਂ ਮੈਰਿਜ ਹੋਈ ਆ ਜੀ ਅਜਨ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ ਨੂੰ ਦੇ ਮਾਤਾ ਦੇ ਘਰੇ ਕੱਲ ਜੀ ਟ੍ਰਿਕ ਨੂੰ ਗਏ ਰਾਤ ਇਹ ਉੱਥੇ ਰਹੇ ਆ ਉਹਨਾਂ ਨੇ ਫੋਨ ਕੀਤਾ ਤੇ ਅਸੀਂ ਫਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਫਿਰ ਹੀ ਯਾਤਰਾ ਕਰਾਂਗੇ ਜੀ ਫਿਰ 2:30 ਵਜੇ ਹਮ ਨੂੰ ਫੋਨ ਆ ਗਿਆ ਜੀ ਇਸ ਟੈਸਟ ਤਾਂ ਮੈਂ ਇਹ ਭਰਾ ਮੇਰੇ ਨੇ ਬੁਲ ਕੇ ਤਾਂ ਮੈਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਰ ਆਨੇ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਮੈਸੇਜ ਆ ਗਿਆ ਤੇ ਉਹਨਾਂ ਨੂੰ ਉੱਥੇ ਚੋ ਕੇ ਕਹਿੰਦੇ ਮਜ਼ਰਾ ਕਟਰੇ ਲੈ ਗਿਆ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੂੰ 2:30 3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੁੰਮ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਸਾਨੂੰ ਤਾਂ ਇਹ ਨਾਮ ਹੀ ਚੰਗੇ ਕਰਾ ਨਹੀਂ ਪਤਾ ਕਿ ਉਹਦਾ ਤੇ ਕੇ ਦਾ ਨਾਮ ਸਪਨਾ ਉਹਨੇ ਕਹਿੰਦੇ ਸਪਨਾ ਦੀ ਡੈਥ ਹੋ ਗਈ ਗੱਡੀ ਨੰਬਰ 2 ਧਿਆਨਪੁਰ ਤੋਂ ਆਉਂਦੇ ਵਿੱਚ ਵੀ ਹਾਂ ਅਲੀ ਤੋਂ ਇੱਕ ਮਹੀਨਾ ਹੋਇਆ ਗਿਆ ਹੁਣ ਚਾਹ ਵੀ ਹਾਂ ਹਾਂਜੀ ਹਾਂਜੀ ਇੱਕ ਮਹੀਨਾ ਜਿਆਨ ਨੂੰ ਕੋਈ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹ ਤਾਂ ਟੀਕੇ ਦੇਖਿਆ ਜੀ ਅੰਮ੍ਰਿਤਸਰੋਂ ਦਾ ਆ ਆ ਕੇ ਲਿਆਂਦੀ ਜੀ ਸ੍ਰੀਪੁਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਕਾਦੀ ਚਿੰਤਾ ਹੀ ਨਹੀਂ ਤੇ ਆ ਕਰਦਾ ਤੈਨੂੰ ਸਾਡੇ ਨਾਲ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਛੱਤ ਤੇ ਲੱਗੇ ਪੰਜ ਇੱਕ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਕਹਿੰਦਾ ਕਿ ਮੈਂ ਫੋਟੋ ਬਣਾਉਂਦਾ ਸੀ ਉਹਨਾਂ ਨੂੰ ਭਰਾ ਦੇ ਨਾਲ ਜੇ ਕੋਈ ਗੱਲ ਨਹੀਂ ਕਿਸੀ ਫੋਟੋ ਕਿਚਨ ਲੱਗਿਆ ਛਿੱੜ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਹੋਇਆ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਆਈ ਇਹਦੇ ਮੌਕੇ ਤੇ ਡੈਥ ਹੋ ਗਈ ਇਹਦੀ ਤੇ ਬਾਕੀ ਦੋ ਤਿੰਨ ਜ਼ਖਮ ਹੀ ਹੋ ਗਿਆ ਫਿਰ ਕਿਸੇ ਨੇ ਹੋਰ ਵੀ ਉਹਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਡੇਲੀ ਦੀ ਉਹਦੇ ਧੜ ਘੱਟ ਗਿਆ ਤੇ ਇਹਨਾਂ ਨੂੰ ਚੁੱਕ ਗਿਆ ਸੀ ਤੇ ਮੇਰਾ ਭਰਾ ਜਿਹੜਾ ਸੀ ਸੱਚ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਲਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੁ ਉਮਰ ਨੇ ਹੁਣੇ 28 29 ਸਾਲ ਦੀ ਰਾਣੀ ਉਹ 26 27 ਸਾਲ ਦੀ ਕੁੜੀ ਦੀ ਹੋਈਗੀ ਸਾਡੀ ਉਮਰ ਅਜੇ ਸਾਡੇ 40 ਪੂਰੇ ਨਹੀਂਥੇ ਜੀ ਸਾਡੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਲ ਦੀ ਯਾਰ ਸਾਰੇ ਜਾਣਿਆ ਵੀ ਆਪਾਂ ਗੱਡੀ ਲੈ ਕੇ ਆਉਨੇ ਆ ਤੁਹਾਨੂੰ ਅੱਫਾ ਕੇ ਨੇ ਮੈਸੇਜ ਕੀਤਾ ਵੀ ਇਹ ਸਾਰਾ ਹਸਤਾਬ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਆ ਤੇ ਲੈ ਕੇ ਆਉਣਗੇ ਤੇ ਸਹੀ ਮਤਲਬ ਨਾਲ ਅਸੀਂ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਸਾਨੂੰ ਕੋਈ ਅਸੀਂ ਬਸ ਜ਼ੇਰ ਦੇ ਬਸ ਇਦਾਂ ਹੀ ਬੁੰਦਲੇ ਫਿਰਨ ਦੇ ਨੂੰ ਕੋਈ ਕਹਿਦਾ ਨਹੀਂ ਵੀ ਹੋ ਜਾਏ ਤਾਂ ਕੋਈ ਡੈਡ ਅਬਾਊਟ ਬਟਾਲਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਨਵੀਂ ਵਿਆਹੀ ਦੁਲਹਨ ਆਪਣੇ ਪਤੀ ਦੇ ਨਾਲ ਮਾਤਾ ਵੈਸ਼ਨੂ ਦੇਵੀ ਮੰਦਿਰ ਮੱਥਾ ਟੇਕਣ ਲਈ ਜਾਂਦੀ ਹੈ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੁੰਦੀ ਹੈ ਤੇ ਇਸੇ ਲੈਂਡਸਲਾਈਡ ਦੇ ਵਿੱਚ ਉਸਦੀ ਦਰਦਨਾਕ ਮੌਤ ਹੋ ਜਾਂਦੀ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਜਿਹੜੀਆਂ ਖੁਸ਼ੀਆਂ ਸੀ ਉਹ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ ਦੱਸਦੀ ਹੈ ਕਿ ਇੱਕ ਮਹੀਨਾ ਹੀ ਇਸ ਵਿਆਹ ਨੂੰ ਹੋਇਆ ਸੀਗਾ ਲੜਕਾ ਬਾਰੋ ਆਇਆ ਸੀ ਵਿਦੇਸ਼ ਤੋਂ ਆਇਆ ਸੀ ਬੜੇ ਚਾਹ ਸੀ ਪਰਿਵਾਰ ਦੇ ਤੇ ਲੜਕੇ ਦੇ ਵੀ ਬੜੇ ਚਾਹ ਸੀ ਤੇ ਬੜੇ ਚਾਈ ਚਾਹ ਦੇ ਨਾਲ ਇਹ ਵਿਆਹ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਫਿਰ ਲੜਕਾ ਲੜਕੀ ਜਿਹੜੇ ਹੁਮਨ ਜਾਂਦੇ ਆ ਤੇ ਉੱਥੇ ਹੀ ਇੱਕ ਮਹੀਨੇ ਬਾਅਦ ਜਿਹੜੇ ਆ ਮਾਤਾ ਵੈਸ਼ਨੂ ਦੇਵੀ ਦਰਸ਼ਨਾਂ ਲਈ ਜਾਂਦੇ ਨੇ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੋ ਜਾਂਦੀ ਹੈ ਤੇ ਇਸ ਲੈਂਡਸਲਾਈਡ ਦੇ ਵਿੱਚ ਇਫ ਲੜਕੀ ਦਾ ਜੇ 1 ਉਮਰ 25 ਸਾਲ ਦੱਸੀ ਜਾ ਰਹੀ ਹੈ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ ਜਿਸ ਤੋਂ ਕੇ ਪਰਿਵਾਰਕ ਮੈਂਬਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੜੇ ਚਾਹ ਦੇ ਨਾਲ ਕਿਉਂਕਿ ਕਾਫੀ ਸਮੇਂ ਬਾਅਦ ਉਹਨਾਂ ਦਾ ਪਰਿਵਾ ਵਿਦੇਸ਼ ਤੋਂ ਵਾਪਸ ਆਇਆ ਸੀ ਬੜੇ ਚਾਹ ਸੀਗੇ ਉਹਨਾਂ ਦੇ ਤੇ ਬੜੇ ਚਾਹੀ ਜਾਈ ਉਹਨਾਂ ਨੇ ਇਹ ਵਿਆਹ ਕੀਤਾ ਸੀ ਸ਼ਗਨਾ ਦੇ ਨਾਲ ਵਿਆਹ ਕੀਤਾ ਸੀ ਹਜੇ ਤਾਂ ਖੁਸ਼ੀਆਂ ਸ਼ੁਰੂ ਹੋਈਆਂ ਸੀ ਤੇ ਰਸਤੇ ਦੇ ਵਿੱਚ ਹੀ ਇਹ ਜਿਹੜੀ ਖਬਰ ਉਹਨਾਂ ਨੂੰ ਮਿਲਦੀ ਹੈ ਤੇ ਭਿਆਨਕ ਹਾਦਸੇ ਦੇ ਵਿੱਚ ਉਸ ਲੜਕੇ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਲੜਕੀ ਵੀ ਆਪਣੇ ਪੇਕੇ ਪਰਿਵਾਰ ਦੇ ਵਿੱਚੋਂ ਕੱਲੀ-ਕੱਲੀ 30 ਸੀਗੀ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਨੇ ਜਾਣਕਾਰੀ ਦੱਸੀ ਦਿੱਤੀ ਆ ਪੂਰੀ ਕਿ ਕਿਵੇਂ ਇਹ ਰਸਤੇ ਦੇ ਵਿੱਚੋਂ ਉਹਨਾਂ ਦੇ ਨਾਲ ਹਾਦਸਾ ਹੋਇਆ ਤੇ 1 ਮਹੀਨਾ ਹੀ ਹਜੇ ਵਿਆਹ ਨੂੰ ਹੋਇਆ ਸੀ ਤੇ ਪੂਰੀ ਜਾਣਕਾਰੀ ਜਿਹੜੇ ਉਹਨਾਂ ਦੇ ਵੱਲੋਂ ਦਿੱਤੀ ਗਈ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਪਰ ਇਹ ਕਿੰਨਾ ਹਜੇ ਵਿਆਹ ਨੂੰ ਹੋਇਆ ਵਾ ਵਿਆਹ ਹੁੰਦੇ ਵਗੇ ਸੀ ਪਹਿਲੀ ਵਾਰੀ ਕਰੋਗੇ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਆ ਸਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਪੰਜ ਇਹ ਸਾਡੀ ਭਾਬੀ ਦੀ ਦਿੱਤ ਹੋਈ ਸਭ ਤੋਂ ਛੋਟੀ ਭਾਬੀ ਸੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਬੋਟੀ ਸੀਗੀ ਤੇ ਚਾਹ ਨਹੀਂ ਪੂਰੇ ਹਾਂ ਜੀ ਹਾਂ ਜੀ ਪਜਾ ਦੇ ਚਾਵ ਨਹੀਂ ਆ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਆਂ ਪਹਿਲੀ ਵਾਰੀ ਤੂੰ ਮਾਰਾ ਦੇ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਆ ਫਿਰ ਮਾਤਾ ਨੂੰ ਜਾਵਦਾ ਦਰਸ਼ਨ ਵੀ ਨਹੀਂ ਦਿੱਤੇ ਮਾਤਾ ਨੇ ਮਨਜ਼ੂਰੀ ਨਹੀਂ ਪਾਈ ਹੋਈ ਜਿਹੜੀ ਗੱਲ ਵੀ ਆ ਗਈ ਕੋਈ ਭਾਈਓ ਤੁਲੇ ਦੇ 5 ਵਜੇ ਨੇ ਤੁਏ ਸ਼ਾਮ 10:00 ਵਜੇ ਤੱਕ ਆ ਜੀ 28 ਗੱਸਤ ਨੇ ਨਾਲ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੈਡੀ ਯਾਤਰਾ ਵਾਸਤੇ ਵੈਸ਼ਨੂ ਦੇ ਮਾਤਾ ਦੇ ਘਰੇ ਕੱਲ ਲੱਗੀਆਂ ਪ੍ਰੇਗ ਹੋ ਗਏ ਰਾਤ ਇਹ ਉੱਥੇ ਰਹੇ ਆ ਉਹਨਾਂ ਨੇ ਖੂਨ ਕੀਤਾ ਤੇ ਅਸੀਂ ਫਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇਥੇ ਰਨ ਦਾ ਸੇਰੇ ਹੀ ਯਾਤਰਾ ਕਰਨਗੇ ਤੇ ਸਵੇਰੇ 3:30 ਵਜੇ ਹਮ ਨੂੰ ਫੋਨ ਆ ਗਿਆ ਜੀ ਇਸ ਤਰ੍ਹਾਂ ਮੈਂ ਇਹ ਭਰਾ ਮੇਰੇ ਨੇ ਕਹਿੰਦੇ ਮੈਂ ਕੱਲਾ ਰਹਿ ਜਾਂ ਜਿੱਥੇ ਉਹਨੂੰ ਭਰਾ ਨੇ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋਕ ਕੇ ਕਿਹਾ ਤੇ ਮਤਲਬ ਕਟਰੇ ਲੈ ਕੇ ਹਸਪੀਟਲ ਦੇ ਵਿੱਚ ਤੇ ਕਟੜੇ ਜਾ ਕੇ ਜੀ ਉਹਨਾਂ ਨੇ ਸਾਨੂੰ 2:3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਉਹਨਾਂ ਦੀ ਡੱਤ ਹੋ ਗਈ। ਸਾਨੂੰ ਤਾਂ ਉਹਦਾ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਪਿੱਕੇ ਦਾ ਨਾਲ ਸਪਨਾ ਹਣਾ। ਉਹਨੇ ਕਹੇ ਸਪਨਾ ਦੀ ਡੱਤ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਆਉਂਦੇ ਵਿੱਚ ਡਿੱਗੀ। ਅਜੇ ਤਾਂ 1 ਮਹੀਨਾ ਹੋਇਆ ਗਿਆ ਉਹਨਾਂ ਚਾਪ ਨੂੰ ਹਾਂ ਹਾਂਜੀ ਇੱਕ ਮਹੀਨਾ ਜਿਆਨ ਨੂੰ ਉਹਦੇ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਟੀਕੇ ਦੇਖਿਆ ਜੀ। ਅੰਮ੍ਰਿਤਸਰੋਂ ਦਾ ਹਾਂ ਲਿਆ ਕੇ ਲਿਆਂਦੀ ਜੀ ਸ੍ਰੀਪੁਰੇ ਦੀ। ਸਾਨੂੰ ਕੋਈ ਸਗਲ ਦੀ ਇਹ ਤਾਂ ਕਦੀ ਚਿੰਤਾ ਹੀ ਨਹੀਂ ਲਈ ਆ ਕਰਦਾ ਤੈਨੂੰ ਸਾਡੇ ਨਾਲ ਦੇ ਨਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਛੱਤ ਤੇ ਲੱਗ ਕੇ ਪੰਜ ਇੱਕ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਸੀ ਮੈਂ ਫੋਟੋ ਬਣਾਉਂਦਾ ਸੀ ਉਹਨਾਂ ਨੂੰ ਭਰਾ ਦੇ ਨਾਲ ਜੇ ਕੋਈ ਗੱਲ ਨਹੀਂ ਕੀਤੀ ਫੋਟੋ ਖਿੱਚਣ ਲੱਗਿਆਂ ਸ਼ੈੱਡ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਹੋਇਆ ਉਹਦੇ ਵਿੱਚ ਇਹ ਜਿਹੜੀ ਸਪਨਾ ਆਈ ਨਹੀਂ ਉਹ ਮੌਕੇ ਦੀ ਡੈਥ ਹੋ ਗਈ ਜੀ ਤੇ ਬਾਕੀ ਦੋ ਤਿੰਨ ਜ਼ਖਮ ਹੀ ਹੋ ਗਿਆ ਫਿਰ ਕਿਸੇ ਨੇ ਹੋਰ ਵੀ ਇਹਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਦੇੜੀ ਜੀ ਦਾ ਉਹ ਤੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਆ ਸੀ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਇਕੱਲਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੁ ਮਰੀਏ ਉਮਰ ਨੇ ਹੁਣ ਇਹ 28 29 ਸਾਲ ਦੀ ਰਾ ਦੀ ਉਹ 26 27 ਸਾਲ ਦੀ ਕੁੜੀ ਦੀ ਹੋਏਗੀ ਸਾਡੀ ਉਮਰ ਅਜੇ ਸਾਡੇ 40 ਹੀ ਪੂਰੇ ਨਹੀਂ ਸਾਰੇ ਭਾਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਫੋਨ ਨਹੀਂ ਕੀਤਾ ਜਦੋਂ ਮਾਵਾਂਗਾ ਆ ਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਆਉਨੇ ਆ ਸਾਨੂੰ ਆਪਾਂ ਕਹਿੰਨੇ ਮੈਸੇਜ ਕੀਤਾ ਕਿ ਇਹ ਸਾਰਾ ਸਾਬਤ ਕੱਲ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਆ ਤੇ ਲੈ ਕੇ ਆਉਣਗੇ ਤੇ ਤਹੀ ਮਤਲਬ ਉਹ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਵਾਂਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬਸ ਜ਼ੇੜ ਦੇ ਬਸ ਇਦਾਂ ਬੰਦਲੇ ਫਿਰਨ ਦੇ ਆਨੂੰ ਕੋਈ ਕਹਿੰਦਾ ਸੀ ਕੋਈ ਨਹੀਂ ਵੀ ਹਜੇ ਤੱਕ ਕੋਈ ਡੈੱਡ ਬਡੀ ਬਟਾਰਾ ਤੇ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਨਵੀਂ ਵਿਆਹੀ ਦੁਲਹਨ ਆਪਣੇ ਪਤੀ ਦੇ ਨਾਲ ਮਾਤਾ ਵੈਸ਼ਨੂ ਦੇਵੀ ਮੰਦਿਰ ਮੱਥਾ ਟੇਕਣ ਲਈ ਜਾਂਦੀ ਹੈ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੁੰਦੀ ਹੈ ਤੇ ਇਸੇ ਲੈਂਡਸਲਾਈਡ ਦੇ ਵਿੱਚ ਉਸਦੀ ਦਰਦਨਾਕ ਮੌਤ ਹੋ ਜਾਂਦੀ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਜਿਹੜੀਆਂ ਖੁਸ਼ੀਆਂ ਸੀ ਉਹ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ ਦੱਸਦੀ ਹੈ ਕਿ ਇੱਕ ਮਹੀਨਾ ਹੀ ਇਸ ਵਿਆਹ ਨੂੰ ਹੋਇਆ ਸੀਗਾ ਲੜਕਾ 12 ਆਇਆ ਸੀ ਵਿਦੇਸ਼ ਤੋਂ ਆਇਆ ਸੀ ਬੜੇ ਚਾਹ ਸੀ ਪਰਿਵਾਰ ਦੇ ਤੇ ਲੜਕੇ ਦੇ ਵੀ ਬੜੇ ਚਾਹ ਸੀ ਤੇ ਬੜੇ ਚਾਈ ਚਾਹ ਦੇ ਨਾਲ ਇਹ ਵਿਆਹ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਫਿਰ ਲੜਕਾ ਲੜਕੀ ਜਿਹੜੇ ਹੁਮਨ ਜਾਂਦੇ ਆ ਤੇ ਉੱਥੇ ਹੀ ਇੱਕ ਮਹੀਨੇ ਬਾਅਦ ਜਿਹੜੇ ਆ ਮਾਤਾ ਵੈਸ਼ਨੂ ਦੇਵੀ ਦਰਸ਼ਨਾਂ ਲਈ ਜਾਂਦੇ ਨੇ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੋ ਜਾਂਦੀ ਆ ਤੇ ਇਸ ਲੈਂਡਸਲਾਈਡ ਦੇ ਵਿੱਚ ਇਸ ਲੜਕੀ ਦਾ ਜੇ 1 ਮਰ ਪਚੀ ਸਾਲ ਦਫੇ ਜਾ ਰਹੀ ਹੈ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ ਜਿਸ ਤੋਂ ਕੇ ਪਰਿਵਾਰਕ ਮੈਂਬਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੜੇ ਚਾਹ ਦੇ ਨਾਲ ਕਿਉਂਕਿ ਕਾਫੀ ਸਮੇਂ ਬਾਅਦ ਉਹਨਾਂ ਦਾ ਪ੍ਰਾਪ ਵਿਦੇਸ਼ ਤੋਂ ਵਾਪਸ ਆਇਆ ਸੀ ਬੜੇ ਚਾਹ ਸੀਗੇ ਉਹਨਾਂ ਦੇ ਤੇ ਬੜੇ ਚਾਹੀ ਜਾਈ ਉਹਨਾਂ ਨੇ ਇਹ ਵਿਆਹ ਕੀਤਾ ਸੀ ਸ਼ਗਨਾ ਦੇ ਨਾਲ ਵਿਆਹ ਕੀਤਾ ਸੀ ਹਜੇ ਤਾਂ ਖੁਸ਼ੀਆਂ ਸ਼ੁਰੂ ਹੋਈਆਂ ਸੀ ਤੇ ਰਸਤੇ ਦੇ ਵਿੱਚ ਹੀ ਇਹ ਜਿਹੜੀ ਖਬਰ ਉਹਨਾਂ ਨੂੰ ਮਿਲਦੀ ਹੈ ਤੇ ਭਿਆਨਕ ਹਾਦਸੇ ਦੇ ਵਿੱਚ ਉਸ ਲੜਕੇ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਲੜਕੀ ਵੀ ਆਪਣੇ ਪੇਕੇ ਪਰਿਵਾਰ ਦੇ ਵਿੱਚੋਂ ਕੱਲੀ-ਕੱਲੀ 30 ਸੀਗੀ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰਿਕ ਮੈਂਬਰ ਜਿਹੜੇ ਆ ਉਹਨਾਂ ਨੇ ਜਾਣਕਾਰੀ ਦੱਸੀ ਦਿੱਤੀ ਆ ਪੂਰੀ ਕਿ ਕਿਵੇਂ ਇਹ ਰਸਤੇ ਦੇ ਵਿੱਚੋਂ ਉਹਨਾਂ ਦੇ ਨਾਲ ਹਾਦਸਾ ਹੋਇਆ ਤੇ 1 ਮਹੀਨਾ ਹੀ ਹਜੇ ਵਿਆਹ ਨੂੰ ਹੋਇਆ ਸੀ ਤੇ ਪੂਰੀ ਜਾਣਕਾਰੀ ਜਿਹੜੇ ਉਹਨਾਂ ਦੇ ਵੱਲੋਂ ਦਿੱਤੀ ਗਈ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਭਾਈ ਇਹ ਕਿੰਨਾ ਹਜੇ ਵਿਆਹ ਨੂੰ ਹੋਇਆ ਵਾ ਵਿਆਹ ਹੁੰਦੇ ਵਗੇ ਸੀ ਪਹਿਲੀ ਵਾਰੀ ਕਰੋਗੇ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਜੱਟ ਕਿਵੇਂ ਇਹ ਸਾਡੀ ਭਾਬੀ ਦੀ ਦਿੱਦ ਹੋਈ ਸਭ ਤੋਂ ਛੋਟੀ ਭਾਬੀ ਦੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀਗੀ ਤੇ ਚਾਹਾਂਗੇ ਪੂਰੇ ਸਾਡੇ ਹਾਂਜੀ ਹਾਂਜੀ ਭਜਾਡੇ ਚਾਵਣੀ ਆਈ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਆਂ ਪਹਿਲੀ ਵਾਰੀ ਤੂੰ ਮਾਰਾ ਦੇ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਆ ਤੂੰ ਮਾੜਾ ਤੈਨੂੰ ਜਾ ਉਹ ਦਰਸ਼ਨ ਨਹੀਂ ਦਿੱਤੇ ਮਾੜਾ ਨਹੀਂ ਮੰਜ਼ੂਰੀ ਨਹੀਂ ਪਾਈ ਹੋਇਆ ਜੀ ਭਾਈਓ ਤੁਰੇ ਦੇ 5 ਵਜੇ ਨੇ ਤੁਰੇ ਸ਼ਾਮ 10:00 ਵਜੇ ਤੱਕ ਆ ਜੀ 28 ਅਗਸਤ ਨੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ ਅੱਜ ਨੂੰ ਇੱਕ ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੈਂਡੀ ਯਾਤਰਾ ਵਾਸਤੇ ਵੈਸ਼ ਨੂੰ ਦੇ ਮਾਤਾ ਦੇ ਘਰੇ ਕੱਲ ਜੀ ਤੁਰੇ ਗਏ ਰਾਤ ਇਹ ਉੱਥੇ ਰਹੇ ਆ ਨੂੰਹਾਂ ਨੇ ਫੋਨ ਕੀਤਾ ਤੇ ਅਸੀਂ ਫਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਕਿ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਪਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਦਸੇਰੇ ਹੀ ਯਾਤਰਾ ਕਰਨਗੇ ਜੀ ਸਵੇਰੇ 2:30 ਵਜੇ ਹਮ ਨੂੰ ਫੋਨ ਆ ਗਿਆ ਜੀ ਇਸ ਟਾਈਮ ਮੈਂ ਇਹ ਭਰਾ ਮੇਰੇ ਨੇ ਕਹਿੰਦੇ ਮੈਂ ਤਾਂ ਕੱਲਾ ਰਹਿ ਗਿਆ ਹਾਂ ਜਿੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਮੈਸੇਜ ਆ ਗਿਆ ਕਿ ਉਹਨਾਂ ਨੂੰ ਉੱਥੋਂ ਚੁੱਕ ਕੇ ਕਿਹਾ ਤੇ ਨਜ਼ਰ ਕਟਰੇ ਲੈ ਕੇ ਹਸਪੀਟਲ ਦੇ ਵਿੱਚ ਤੇ ਕਟੜੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਫੋਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਦਾ ਇਹ ਨਾਮ ਹੀ ਚੰਗੇ ਕਰਾ ਨਹੀਂ ਪਤਾ ਕਿ ਉਹਦਾ ਤੇ ਕੇਵਰ ਨਾਲ ਸਪਨਾ ਆ। ਉਹਨੇ ਕਹਿੰਦੀ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਿਆਨਪੁਰ ਤੋਂ ਆਂਦੇ ਵਿੱਚ ਹੋਈ। ਅਜੇ ਤਾਂ 1 ਮਹੀਨਾ ਹੋਇਆ ਗਿਆ ਉਹਨਾਂ ਚਾਹ ਵੀ ਹਾਂ ਹਾਂ ਜੀ 1 ਮਹੀਨਾ ਜਿਆਨ ਨੂੰ ਕੋਈ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹ ਤਾਂ ਟੀਕੇ ਦੇਖਿਆ ਜੀ। ਅੰਮ੍ਰਿਤਸਰ ਉਹਨਾਂ ਨੇ ਆ ਕੇ ਲਿਆਂਦੀ ਜੀ ਸਲੀਪ ਪਰੇ ਦੀ। ਕਿਸਾਨ ਨੂੰ ਇਸੇ ਗੱਲ ਦੀ ਇਹ ਤਾਂ ਗੱਲ ਚਿੰਤਾ ਹੀ ਨਹੀਂ ਤੇ ਆ ਗੱਲ ਤਾਂ ਇਹਨਾਂ ਨਾਲ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਛੱਤ ਤੇ ਲੱਗੇ ਪੰਜ ਇੱਕ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖੜੋਤੇ ਸੀ ਤੇ ਕਹਿੰਦਾ ਸੀ ਮੈਂ ਫੋਟੋ ਬਣਾਉਂਦਾ ਸੀ ਉਹਨਾਂ ਨੂੰ ਭਰਾ ਦੇ ਨਾਲ ਜੇ ਕੋਈ ਗੱਲ ਨਹੀਂ ਕਿਸੀ ਫੋਟੋ ਕਿੱਥੇ ਲੱਗਿਆ ਸ਼ੈੱਡ ਦੇ ਜਿੱਥੇ ਕਹਿੰਦੇ ਪੱਥਰ ਡਿੱਗਾ ਹੋਇਆ ਉਹਦੇ ਵਿੱਚ ਇਹ ਜਿਹੜੀ ਸਪਨਾ ਆਈ ਇਹਦੇ ਮੌਕੇ ਤੇ ਡੈਥ ਹੋ ਗਈ ਜੀ ਦੀ ਤੇ ਬਾਕੀ 2-3 ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਇਹਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਲੇੜੀ ਜੀ ਦਾ ਉਹਦੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਆ ਸੀ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਤਾਂ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੁ ਮਰੀਏ ਉਮਰ ਨੇ ਹੁਣ ਇਹ 28-29 ਸਾਲ ਦੀ ਰਾਣੀ ਉਹ 26-27 ਸਾਲ ਦੀ ਬੁਢੀ ਦੀ ਹੋਏਗੀ ਸਾਡੀ ਉਮਰ ਅਜੇ ਸਾਡੇ 40 ਹੀ ਪੂਰੇ ਨਹੀਂਥੇ ਜੀ ਸਾਡੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂਗਾ ਆ ਦੀ ਕਿਹਾ ਸਾਰੇ ਜਾਣਿਆ ਵੀ ਆਪਾਂ ਗੱਡੀ ਲੈ ਕੇ ਆਉਨੇ ਆ ਤੁਹਾਨੂੰ ਉੱਥੋਂ ਕਹਿੰਨੇ ਮੈਸੇਜ ਕੀਤਾ ਵੀ ਇਹ ਸਾਰਾ ਹਫ਼ਤਾ ਜਿਹੜਾ ਸੀ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅੱਤੇ ਲੈ ਕੇ ਆਉਣਗੇ ਤੇ ਸਹੀ ਮਤਲਬ ਨਾਲ ਮੈਂ ਵੀ ਆਪਣੇ ਮਨ ਚ ਸੋਚਿਆ ਇਦੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉੱਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬਸ ਛੇੜਦੇ ਬਸ ਇਦਾਂ ਹੀ ਬੁੰਦਲੇ ਫਿਰਨ ਦੇ ਤੁਹਾਨੂੰ ਕੋਈ ਕਹਿਦਾ ਸੀ ਕੋਈ ਨਹੀਂ ਵੀ ਹੋ ਜਾਂਦਾ ਕੋਈ ਡੈਡ ਬਬਡੀ ਬਟਾਰਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਨਵੀਂ ਵਿਆਹੀ ਦੁਲਹਨ ਆਪਣੇ ਪਤੀ ਦੇ ਨਾਲ ਮਾਤਾ ਵੈਸ਼ਨੂ ਦੇਵੀ ਮੰਦਿਰ ਮੱਥਾ ਟੇਕਣ ਲਈ ਜਾਂਦੀ ਹੈ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੁੰਦੀ ਹੈ ਤੇ ਇਸੇ ਲੈਂਡਸਲਾਈਡ ਦੇ ਵਿੱਚ ਉਸਦੀ ਦਰਦਨਾਕ ਮੌਤ ਹੋ ਜਾਂਦੀ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਜਿਹੜੀਆਂ ਖੁਸ਼ੀਆਂ ਸੀ ਉਹ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ ਦੱਸਦੀ ਹੈ ਕਿ ਇੱਕ ਮਹੀਨਾ ਹੀ ਇਸ ਵਿਆਹ ਨੂੰ ਹੋਇਆ ਸੀਗਾ ਲੜਕਾ ਬਾਰੋ ਆਇਆ ਸੀ ਵਿਦੇਸ਼ ਤੋਂ ਆਇਆ ਸੀ ਬੜੇ ਚਾਹ ਸੀ ਪਰਿਵਾਰ ਦੇ ਤੇ ਲੜਕੇ ਦੇ ਵੀ ਬੜੇ ਚਾਹ ਸੀ ਤੇ ਬੜੇ ਚਾਈ ਚਾਹ ਦੇ ਨਾਲ ਇਹ ਵਿਆਹ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਫਿਰ ਲੜਕਾ ਲੜਕੀ ਜਿਹੜੇ ਘੁੰਮਣ ਜਾਂਦੇ ਆ ਤੇ ਉੱਥੇ ਹੀ ਇੱਕ ਮਹੀਨੇ ਬਾਅਦ ਜਿਹੜੇ ਆ ਮਾਤਾ ਵੈਸ਼ਨੂ ਦੇਵੀ ਦਰਸ਼ਨਾਂ ਲਈ ਜਾਂਦੇ ਨੇ ਤੇ ਰਸਤੇ ਦੇ ਵਿੱਚ ਲੈਂਡਸਲਾਈਡ ਹੋ ਜਾਂਦੀ ਆ ਤੇ ਇਸ ਲੈਂਡਸਲਾਈਡ ਦੇ ਵਿੱਚ ਇਸ ਲੜਕੀ ਦਾ ਜੇਈਓ ਮਰ ਪਛੀ 20 ਸਾਲ ਦੱਸੀ ਜਾ ਰਹੀ ਹੈ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ ਜਿਸ ਤੋਂ ਕੇ ਪਰਿਵਾਰਕ ਮੈਂਬਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੜੇ ਚਾਹ ਦੇ ਨਾਲ ਕਿਉਂਕਿ ਕਾਫੀ ਸਮੇਂ ਬਾਅਦ ਉਹਨਾਂ ਦਾ ਭਰਾ ਵਿਦੇਸ਼ ਤੋਂ ਵਾਪਸ ਆਇਆ ਸੀ ਬੜੇ ਚਾਹ ਸੀਗੇ ਉਹਨਾਂ ਦੇ ਤੇ ਬੜੇ ਚਾਹੀ ਜਾਈ ਉਹਨਾਂ ਨੇ ਇਹ ਵਿਆਹ ਕੀਤਾ ਸੀ ਸ਼ਗਨਾ ਦੇ ਨਾਲ ਵਿਆਹ ਕੀਤਾ ਸੀ ਹਜੇ ਤਾਂ ਖੁਸ਼ੀਆਂ ਸ਼ੁਰੂ ਹੋਈਆਂ ਸੀ ਤੇ ਰਸਤੇ ਦੇ ਵਿੱਚ ਹੀ ਇਹ ਜਿਹੜੀ ਖਬਰ ਉਹਨਾਂ ਨੂੰ ਮਿਲਦੀ ਹੈ ਤੇ ਭਿਆਨਕ ਹਾਦਸੇ ਦੇ ਵਿੱਚ ਉਸ ਲੜਕੇ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਲੜਕੀ ਵੀ ਆਪਣੇ ਪੇਕੇ ਪਰਿਵਾਰ ਦੇ ਵਿੱਚੋਂ ਕੱਲੀ-ਕੱਲੀ 30 ਸੀਗੀ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਨੇ ਜਾਣਕਾਰੀ ਦੱਸੀ ਦਿੱਤੀ ਆ ਪੂਰੀ ਕਿ ਕਿਵੇਂ ਇਹ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਹਾਦਸਾ ਹੋਇਆ ਤੇ 1 ਮਹੀਨਾ ਹੀ ਹਜੇ ਵਿਆਹ ਨੂੰ ਹੋਇਆ ਸੀ ਤੇ ਪੂਰੀ ਜਾਣਕਾਰੀ ਜਿਹੜੇ ਉਹਨਾਂ ਦੇ ਵੱਲੋਂ ਦਿੱਤੀ ਗਈ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ ਭਾਈ ਇੱਕ ਕਿੰਨਾ ਹਜੇ ਵਿਆਹ ਨੂੰ ਹੋਇਆ ਵਾ ਵਿਆਹ ਹੁੰਦੇ ਵਗੇ ਸੀ ਪਹਿਲੀ ਵਾਰੀ ਕਰੋਗੇ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿਗਿਆ ਸਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਜੱਟ ਕਿਥੇ ਆ ਸਾਡੀ ਭਾਬੀ ਦੀ ਦਿੱਤੀ ਹੋਈ ਸਭ ਤੋਂ ਛੋਟੀ ਭਾਬੀ ਦੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਵੋਟੀ ਸੀ ਚਾਹ ਨਹੀਂ ਪੂਰੇ ਆਏ ਸਾਡੇ ਹਾਂਜੀ ਹਾਂਜੀ ਭਾਡੇ ਚਾਵਣੀ ਆ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਆਂ ਪਹਿਲੀ ਵਾਰੀ ਤੂੰ ਮਾਰਾ ਦੇ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਆ ਤੂੰ ਮਾਲਾ ਤੂੰ ਜਾ ਰਿਹਾ ਦਰਸ਼ਨ ਨਹੀਂ ਦਿੱਤੇ ਮਾਲਾ ਦੀ ਮਨਜ਼ੂਰੀ ਨਹੀਂ ਪਈ ਹੋਈ ਇਹ ਵੀ ਭਾਈ ਉਹ ਤੁਰੇ ਦੇ 5 ਵਜੇ ਨੇ ਤੁਰੇ ਸ਼ਾਮ 10:00 ਵਜੇ ਤੱਕ ਆ ਜੂਗੇ 28 ਗੱਸਤ ਨੇ ਨਾਲ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੈਡੀ ਯਾਤਰਾ ਵਾਸਤੇ ਵੈਸ਼ਨੂ ਦੇ ਵੀ ਮਾਲਾ ਦੇ ਘਰੇ ਕੱਲ ਗਏ ਤੇ ਰਹੇ ਰਹੇ ਰਾਤ ਇਹ ਉੱਥੇ ਰਹੇ ਆ ਉਹਨਾਂ ਨੇ ਫੋਨ ਕੀਤਾ ਤੇ ਅਸੀਂ ਫਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਕਿਸੇ ਮਤਲਬ ਹੁਣੇ ਹੀ ਕਰ ਲੋ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣ ਦਾ ਸੇਰੇ ਹੀ ਯਾਤਰਾ ਕਰਾਂਗੇ ਜੀ ਸੇਰੇ 2:30 ਵਜੇ ਮੈਨੂੰ ਫੋਨ ਆ ਗਿਆ ਜੀ ਇਸ ਤਰ੍ਹਾਂ ਮੈਂ ਇਹ ਭਰਾ ਮੇਰੇ ਨੇ ਬੋਲ ਕੇ ਕਿਹਾ ਮੈਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਕਹਿੰਦੇ ਮਤਲਬ ਕਟਰੇ ਲੈ ਗਏ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੂੰ ਕਈ 3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਹੁਣਾਂ ਦੇ ਡੱਤ ਹੋ ਗਏ ਸਾਨੂੰ ਤਾਂ ਦਾ ਇਹ ਨਾਮ ਹੀ ਚੰਗੇ ਕਰਾ ਨਹੀਂ ਪਤਾ ਕਿ ਉਹਦਾ ਟੇਕੇ ਦਾ ਨਾਲ ਸਪਨਾ ਆ ਉਹਨੇ ਕਹਿੰਦੇ ਸਪਨਾ ਦੀ ਡੈਥ ਹੋ ਗਈ ਗੱਡੀ ਨੰਬਰ 2 ਧਿਆਨਪੁਰ ਤੋਂ ਹਾਂ ਦੇ ਵਿੱਚ ਰਹੀ ਹੈ ਜੀ ਤਾਂ ਇੱਕ ਮਹੀਨਾ ਹੋ ਗਿਆ ਉਹਨਾਂ ਚਾਹ ਹਾਂ ਹਾਂ ਜੀ ਇੱਕ ਮਹੀਨਾ ਜਿਆਨ ਨੂੰ ਉਹਦੇ ਦੇ ਕਾ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹ ਤਾਂ ਟੀਕੇ ਦੇਖਿਆ ਜੀ ਅੰਮ੍ਰਿਤਸਰੋਂ ਉਹਨਾਂ ਆਹ ਕਿੱਲਿਆਂ ਦੀ ਜੀ ਸ਼ਰੀਪਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਕਾਦੀ ਚਿੰਤਾ ਹੀ ਨਹੀਂ ਤੇ ਆਹ ਗੱਲ ਦਾ ਬਾਤ